ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਦੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਏਕੇ ਦੀ ਗੱਲ ਕਰ ਰਹੀਆਂ ਹਨ, ਏਕਤਾ ਮਤਾ ਲੈ ਕੇ ਸੰਯੁਕਤ ਕਿਸਾਨ ਮੋਰਚਾ ਖਨੋਰੀ ਬਾਰਡਰ ਤੇ ਗਿਆ ਹੈ, ਤਾਂ ਉਧਰ ਪੰਜਾਬ ਸਰਕਾਰ ਵੱਲੋਂ ਵੀ ਕੇਂਦਰ ਸਰਕਾਰ ਦੀ ਭੇਜੀ ਹੋਈ ਖੇਤੀ ਮੰਡੀ ਨੀਤੀ ਦਾ ਖਰੜਾ ਪੂਰਨ ਰੂਪ ਦੇ ਵਿੱਚ ਰੱਦ ਕਰ ਦਿੱਤਾ ਗਿਆ ਹੈ। ਭਾਵੇਂ ਇਸ ਦੇ ਸੰਕੇਤ ਪਹਿਲਾਂ ਹੀ ਸਰਕਾਰ ਵੱਲੋਂ ਦੇ ਦਿੱਤੇ ਗਏ ਸਨ, ਕਿਸਾਨ ਯੂਨੀਅਨਾਂ ਨੇ ਵੀ ਖੁੱਲ੍ਹ ਕੇ ਇਸ ਖਰੜੇ ਦਾ ਵਿਰੋਧ ਕੀਤਾ ਸੀ। ਸਾਰੀਆਂ ਵਿਰੋਧੀ ਪਾਰਟੀਆਂ ਨੇ ਵੀ ਇਸ ਖਰੜੇ ਦੀ, ਇਸ ਨੀਤੀ ਦੀ ਆਲੋਚਨਾ ਕੀਤੀ ਸੀ, ਪਰ ਅਧਿਕਾਰਿਤ ਤੌਰ ਤੇ ਰੱਦ ਇਸ ਨੂੰ ਹੁਣ ਕੀਤਾ ਗਿਆ ਹੈ। ਕੇਂਦਰ ਸਰਕਾਰ ਵੱਲੋਂ ਸੂਬੇ ਸਰਕਾਰਾਂ ਨੂੰ 10 ਜਨਵਰੀ ਤੱਕ ਦੀ ਕੇਂਦਰੀ ਖੇਤੀ ਨੀਤੀ, ਜਿਹੜੀ ਹੈ ਮੰਡੀ ਦੀ ਖੇਤੀ ਨੀਤੀ ਸੀ, ਉਸ ਦੇ ਸੁਝਾਅ ਤੇ ਟਿੱਪਣੀਆਂ ਭੇਜਣ ਦੀ ਜਿਹੜੀ ਮੋਹਲਤ ਹੈ, ਆਖਰੀ ਤਰੀਕ ਹੈ, ਉਹ 10 ਜਨਵਰੀ ਦੀ ਦਿੱਤੀ ਗਈ ਸੀ ਤੇ 10 ਜਨਵਰੀ ਤੋਂ ਪਹਿਲਾਂ ਹੀ ਇਹ ਜਵਾਬ ਭੇਜ ਦਿੱਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਸਾਨ ਨੇਤਾਵਾਂ ਨਾਲ, ਆੜ੍ਹਤੀਆਂ ਨਾਲ, ਸ਼ੈਲਰ ਮਾਲਕਾਂ ਨਾਲ ਤੇ ਹੋਰ ਜਿੰਨੀਆਂ ਵੀ ਸੰਬੰਧਿਤ ਧਿਰਾਂ ਨੇ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਤੇ ਹੁਣ ਲਿਖਤੀ ਪੱਤਰ ਭੇਜਣ ਨੂੰ ਵੀ ਹਰੀ ਝੰਡੀ ਇਹਨਾਂ ਮੀਟਿੰਗਾਂ ਤੋਂ ਬਾਅਦ ਦੇ ਦਿੱਤੀ ਗਈ ਸੀ। ਇਸ ਖਰੜੇ ਨੂੰ ਸੂਬੇ ਦੇ ਹੱਕਾਂ ਤੇ ਡਾਕਾ, ਜਿਹੜਾ ਕਿ ਸੂਬੇ ਦੇ ਵਿੱਤੀ ਹਿੱਤਾਂ ਨੂੰ ਨੁਕਸਾਨ ਪਹੁੰਚਾਏਗਾ ਤੇ ਕਿਸਾਨਾਂ ਦੀਆਂ ਸ਼ਿਕਾਇਤਾਂ ਦਾ ਹੱਲ ਵੀ ਨਹੀਂ ਦੇ ਸਕੇਗਾ, ਇਹ ਕਹਿ ਕੇ ਰੱਦ ਕਰ ਦਿੱਤਾ ਗਿਆ ਹੈ। ਇੱਕ ਸਰਕਾਰੀ ਅਫਸਰ ਦੇ ਦੱਸਣ ਮੁਤਾਬਿਕ ਜੋ ਸੂਬਾ ਸਰਕਾਰ ਨੇ ਚਿੱਠੀ ਡਾਕਟਰ SK Singh, ਜਿਹੜੇ ਕਿ ਡਿਪਟੀ ਐਗਰੀ ਮਾਰਕੀਟਿੰਗ ਐਡਵਾਈਜ਼ਰ ਨੇ Ministry of Agriculture, Government of India ਦੇ, ਔਰ ਜੋ ਕਿ ਇਸ ਕੇਂਦਰੀ ਡਰਾਫਟ ਕਮੇਟੀ ਦੇ ਕਨਵੀਨਰ ਵੀ ਹਨ, ਉਹਨਾਂ ਨੂੰ ਭੇਜੀ ਗਈ ਹੈ। ਉਸ ਵਿੱਚ ਇਹ ਸਾਫ਼ ਕਿਹਾ ਗਿਆ ਹੈ ਕਿ ਅਸੀਂ, ਯਾਨੀ ਕਿ ਪੰਜਾਬ ਸਰਕਾਰ, ਇਸ ਖਰੜੇ ਨੂੰ ਸਿਰੇ ਤੋਂ ਨਕਾਰਦੇ ਹਾਂ, ਕਿਉਂਕਿ ਖਰੜੇ ਵਿੱਚ MSP ਲਈ ਇੱਕ ਸ਼ਬਦ ਵੀ ਨਹੀਂ ਕਿਹਾ ਗਿਆ ਹੈ, ਉਹ ਵੀ ਉਦੋਂ ਜਦੋਂ ਕਿ ਪੰਜਾਬ ਦੇ ਕਿਸਾਨ MSP ਤੇ ਕਾਨੂੰਨੀ ਗਰੰਟੀ ਦਾ ਜਿਹੜਾ ਕਾਨੂੰਨ ਹੈ, ਉਸ ਨੂੰ ਬਣਾਉਣ ਲਈ, ਉਸ ਦੀ ਮੰਗ ਲਈ ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਅੰਦੋਲਨ ਕਰ ਰਹੇ ਹਨ। ਇਸ ਸਮੇਂ ਤੇ 11 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ ਅੰਦੋਲਨ ਨੂੰ ਚੱਲਦੇ ਹੋਏ, ਫਿਰ ਵੀ ਇਸ ਖਰੜੇ ਦੇ ਵਿੱਚ MSP ਦੇ ਉੱਪਰ ਇੱਕ ਸ਼ਬਦ ਵੀ ਨਹੀਂ ਕਿਹਾ ਗਿਆ ਹੈ। ਪੂਰੀ ਤਰ੍ਹਾਂ ਖਾਮੋਸ਼ ਹੈ ਕੇਂਦਰ ਦੀ ਨੀਤੀ MSP ਉੱਪਰ। ਇਹ ਸਾਰੀਆਂ ਗੱਲਾਂ ਕਹਿ ਕੇ ਇਸ ਖਰੜੇ ਨੂੰ ਰਿਜੈਕਟ ਕਰ ਦਿੱਤਾ ਗਿਆ ਹੈ। ਇਸ ਪੱਤਰ ਵਿੱਚ ਪੰਜਾਬ ਸਰਕਾਰ ਨੇ ਰੂਰਲ ਡਿਵੈਲਪਮੈਂਟ ਫੰਡ, RDF, ਤੇ ਮਾਰਕੀਟ ਡਿਵੈਲਪਮੈਂਟ ਫੰਡ, MDF, ਅਤੇ ਆੜ੍ਹਤੀਆਂ ਦੇ ਕਮਿਸ਼ਨ ਦਾ ਵੀ ਮੁੱਦਾ ਚੁੱਕਿਆ ਹੈ। ਹੁਣ ਤੱਕ ਤਿੰਨਾਂ ਨੂੰ ਮਿਲਾ ਕੇ ਸੂਬੇ ਨੂੰ 8.5% ਪੈਸਾ ਮਿਲਦਾ ਸੀ। 3% ਜਿਹੜਾ ਹੈ, 3% ਪੈਸਾ ਰੂਰਲ ਡਿਵੈਲਪਮੈਂਟ ਫੰਡ ਦਾ ਸੀ, 3% ਮਾਰਕੀਟਿੰਗ ਡਿਵੈਲਪਮੈਂਟ ਫੰਡ ਦਾ ਸੀ ਤੇ 2.5% ਆੜ੍ਹਤੀਆਂ ਨੂੰ ਕਮਿਸ਼ਨ ਜਾਂਦਾ ਸੀ ਫਸਲ ਦੀ ਖਰੀਦ ਤੇ। ਲੇਕਿਨ ਨਵੀਂ ਜਿਹੜੀ ਖੇਤੀ ਨੀਤੀ ਦਾ ਖਰੜਾ ਆਇਆ ਸੀ, ਖੇਤੀ ਮੰਡੀ ਨੀਤੀ ਜਿਹੜੀ ਹੈ, ਮਾਰਕੀਟਿੰਗ ਪਾਲਿਸੀ ਸੀ, ਉਸ ਦੇ ਵਿੱਚ ਸਿਰਫ 2% ਹੀ ਜਿਹੜਾ ਪ੍ਰਸਤਾਵ ਦਿੱਤਾ ਗਿਆ ਸੀ ਕਿ ਕੁੱਲ ਮਿਲਾ ਕੇ 2% ਹੀ ਸੂਬਾ ਸਰਕਾਰ ਨੂੰ ਮਿਲੇਗਾ। ਇਸ ਵਿੱਚ 1% ਰੂਰਲ ਡਿਵੈਲਪਮੈਂਟ ਫੰਡ ਸੀ ਤੇ 1% ਮਾਰਕੀਟਿੰਗ ਡਿਵੈਲਪਮੈਂਟ ਫੰਡ ਸੀ। ਇਹਨਾਂ ਦੋਨਾਂ ਨੂੰ ਮਿਲਾ ਕੇ 2% ਦੇਣ ਦੀ ਹੀ ਗੱਲ ਕੀਤੀ ਜਾ ਰਹੀ ਸੀ ਤੇ ਆੜ੍ਹਤੀਆਂ ਦੇ ਕਮਿਸ਼ਨ ਦੇ ਉੱਪਰ ਪੂਰੀ ਤਰੀਕੇ ਨਾਲ ਚੁੱਪੀ ਸਾਧੀ ਗਈ ਸੀ। ਕਹਿਣ ਦਾ ਮਤਲਬ ਇਹ ਹੈ ਕਿ ਆੜ੍ਹਤੀਆਂ ਦਾ ਕਮਿਸ਼ਨ ਪੂਰੇ ਤਰੀਕੇ ਨਾਲ ਖਤਮ ਕਰ ਦਿੱਤਾ ਗਿਆ ਸੀ। ਆੜ੍ਹਤੀਆਂ ਨੂੰ ਇੱਕ ਵੀ ਪੈਸਾ ਕੇਂਦਰ ਸਰਕਾਰ ਵੱਲੋਂ ਨਹੀਂ ਮਿਲਣਾ ਸੀ, ਜਿਹੜੀ ਵੀ ਫਸਲ ਉਹਨਾਂ ਵੱਲੋਂ ਖਰੀਦੀ ਜਾ ਰਹੀ ਸੀ। ਇਸ ਦੇ ਉੱਪਰ ਵੀ ਸਵਾਲ ਸੂਬੇ ਦੀ ਸਰਕਾਰ ਨੇ ਚੱਕੇ ਨੇ। ਸੂਬਾ ਸਰਕਾਰ ਨੇ ਇਹ ਕਿਹਾ ਕਿ ਮੰਡੀਆਂ ਦਾ ਜਿਹੜਾ ਵਿਸ਼ਾਲ ਢਾਂਚਾ ਹੈ, ਉਸ ਨੂੰ ਸਿਰਫ 2% ਨਾਲ ਨਹੀਂ ਸਾਂਭਿਆ ਜਾ ਸਕਦਾ ਹੈ। ਹੁਣ ਤੱਕ 6% rdf ਤੇ MDF ਸੂਬਾ ਸਰਕਾਰ ਨੂੰ ਮਿਲਦਾ ਸੀ, ਉਸ ਦੀ ਜਗ੍ਹਾ ਜੇ ਸਿਰਫ 2% ਹੀ ਮਿਲੇਗਾ, ਮਤਲਬ 4% ਦੀ ਕਟੌਤੀ ਕਰ ਲਈ ਜਾਏਗੀ, ਤਾਂ ਇਹ ਜਿਹੜਾ ਵਿਸ਼ਾਲ ਢਾਂਚਾ ਹੈ ਮੰਡੀਆਂ ਦਾ, ਇਸ ਨੂੰ ਸੂਬਾ ਸਰਕਾਰ ਸਾਂਭ ਨਹੀਂ ਸਕੇਗੀ, ਜਿਸ ਨਾਲ ਕੇਂਦਰੀ ਪੂਲ ਦੇ ਵਿੱਚ ਜਿਹੜੀ ਫਸਲਾਂ ਦੀ ਖਰੀਦ ਕੀਤੀ ਜਾਂਦੀ ਹੈ, ਉਸ ਦੇ ਉੱਪਰ ਬਹੁਤ ਵੱਡਾ ਅਸਰ ਪਏਗਾ। ਇਸ ਦੇ ਨਾਲ ਹੀ ਜੇ ਆੜ੍ਹਤੀਆਂ ਦਾ ਕਮਿਸ਼ਨ ਵੀ ਬੰਦ ਕਰ ਦਿੱਤਾ ਜਾਂਦਾ ਹੈ, ਤਾਂ ਇੱਕ ਵੱਡੀ ਸਮੱਸਿਆ ਖੜ੍ਹੀ ਹੋ ਜਾਏਗੀ, ਕਿਉਂਕਿ ਆੜ੍ਹਤੀਆਂ ਦੀ ਮਦਦ ਦੇ ਨਾਲ ਹੀ 1 ਲੱਖ ਕਰੋੜ ਦੇ ਅੰਨ ਪਦਾਰਥਾਂ ਦੀ ਖਰੀਦ ਕੀਤੀ ਜਾਂਦੀ ਹੈ। ਉਹ ਇਸ ਖਰੀਦ ਪ੍ਰਕਿਰਿਆ ਦਾ ਇੱਕ ਅਹਿਮ ਅੰਗ ਹਨ ਤੇ ਉਹਨਾਂ ਤੋਂ ਬਿਨਾਂ ਇਹ ਜਿਹੜੀ ਚੇਨ ਬਣੀ ਹੋਈ ਹੈ, ਉਹ ਚੇਨ ਟੁੱਟ ਜਾਵੇਗੀ ਤੇ ਜਿਹਦੇ ਨਾਲ ਮੰਡੀ ਦਾ ਜਿਹੜਾ ਸਿਸਟਮ ਹੈ, ਸਾਰਾ ਆਪਰੇਟਸ ਹੈ ਜਿਹੜਾ ਚੱਲਦਾ ਹੈ, ਜਿੱਥੇ ਕਿਸਾਨਾਂ ਤੋਂ ਫਸਲ ਖਰੀਦੀ ਜਾਂਦੀ ਹੈ, ਫਿਰ ਸਟੋਰ ਕੀਤੀ ਜਾਂਦੀ ਹੈ, ਫਿਰ ਉਹ ਕੇਂਦਰ ਸਰਕਾਰ ਨੂੰ ਭੇਜੀ ਜਾਂਦੀ ਹੈ। ਇਹ ਸਾਰੀ ਚੇਨ ਦੀ ਅਹਿਮ ਕੜੀ ਆੜ੍ਹਤੀ ਹਨ ਤੇ ਜੇ ਆੜ੍ਹਤੀਆਂ ਨੂੰ ਇਸ ਤੋਂ ਬਾਹਰ ਕਰ ਦਿੱਤਾ ਜਾਏਗਾ ਤਾਂ ਇਹ ਚੇਨ ਟੁੱਟ ਜਾਏਗੀ, ਜਿਹਦੇ ਨਾਲ ਪੂਰੀ ਖਰੀਦ ਪ੍ਰੋਸੈਸ ਜਿਹੜੀ ਹੈ ਉਹ ਖਤਮ ਹੋ ਜਾਏਗੀ, ਉਹਨੂੰ ਬਹੁਤ ਵੱਡੀ ਸੱਟ ਲੱਗੇਗੀ। ਪੰਜਾਬ ਦੇ ਵਿੱਚ 1900 ਮੰਡੀਆਂ ਹਨ, ਜਿਨ੍ਹਾਂ ਨੂੰ ਖਰੀਦ ਕੇਂਦਰਾਂ ਦੀ ਤਰ੍ਹਾਂ ਸੂਬਾ ਸਰਕਾਰ ਵਰਤਦੀ ਹੈ ਤੇ 70,000 ਕਿਲੋਮੀਟਰ ਸੜਕਾਂ ਦਾ ਜਾਲ ਹੈ, ਜਿਸ ਨਾਲ ਇਹ ਮੰਡੀਆਂ ਪਿੰਡਾਂ ਦੇ ਨਾਲ ਜੁੜੀਆਂ ਹੋਈਆਂ ਹਨ। rdf ਤੇ MDF, ਇਹਨਾਂ ਤੋਂ ਬਿਨਾਂ ਇਸ ਸਾਰੇ ਇਨਫਰਾਸਟ੍ਰਕਚਰ ਦੀ, ਇਸ ਸਾਰੇ ਬੁਨਿਆਦੀ ਢਾਂਚੇ ਦੀ ਸਾਂਭ ਸੰਭਾਲ ਨਹੀਂ ਹੋ ਸਕਦੀ। ਜੇ ਇਹ ਘੱਟ ਕੀਤੇ ਗਏ ਤਾਂ ਸੂਬਾ ਸਰਕਾਰ ਕੋਲ ਇਹਨਾਂ ਦੀ ਮੁਰੰਮਤ ਦੇ ਲਈ ਜ਼ਰੂਰੀ ਫੰਡ ਜਿਹੜੇ ਨੇ ਉਹ ਨਹੀਂ ਬਚਣਗੇ। ਇਸ ਦੇ ਨਾਲ ਹੀ ਜਿਹੜੇ ਸਾਈਲੋਜ਼ ਨੇ, ਉਹਨਾਂ ਨੂੰ ਮੰਡੀਆਂ ਬਣਾਉਣ ਦਾ ਜੋ ਕਿ ਕੇਂਦਰ ਸਰਕਾਰ ਦੀ ਤਜਵੀਜ਼ ਸੀ, ਉਸ ਦਾ ਵੀ ਵਿਰੋਧ ਕੀਤਾ ਗਿਆ ਹੈ।
ਇਸ ਦੇ ਨਾਲ ਕਿਸਾਨਾਂ ਦੇ ਉਹ ਖਦਸ਼ੇ ਕਿ ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਲਈ ਕੰਮ ਕਰ ਰਹੀ ਹੈ, ਉਹ ਸੱਚ ਸਾਬਿਤ ਹੋ ਜਾਣਗੇ, ਇਹ ਪੰਜਾਬ ਸਰਕਾਰ ਨੇ ਆਪਣੀ ਚਿੱਠੀ ਦੇ ਵਿੱਚ ਲਿਖਿਆ ਹੈ। ਸਾਈਲੋਜ਼ ਨੂੰ ਸਿਰਫ ਗੋਦਾਮਾਂ ਦੀ ਤਰ੍ਹਾਂ ਵਰਤਣਾ ਚਾਹੀਦਾ ਹੈ। ਫਸਲਾਂ ਪਹਿਲਾਂ ਸੂਬੇ ਦੀਆਂ ਮੰਡੀਆਂ ਦੇ ਵਿੱਚ ਜਾਣੀਆਂ ਚਾਹੀਦੀਆਂ ਨੇ, ਉੱਥੋਂ ਖਰੀਦ ਹੋ ਕੇ ਸਟੋਰੇਜ ਦੇ ਲਈ ਸਾਈਲੋਜ਼ ਦੇ ਵਿੱਚ ਭੇਜਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਸੂਬੇ ਦੇ ਜਿਹੜੇ ਕਰੋੜਾਂ ਰੁਪਏ ਦੇ ਮੰਡੀਕਰਨ ਢਾਂਚੇ ਦੀ ਵਰਤੋਂ ਹੈ, ਉਹ ਕੀਤੀ ਜਾ ਸਕੇਗੀ, ਉਹਨਾਂ ਨੂੰ ਯੂਟਿਲਾਈਜ਼ ਕੀਤਾ ਜਾ ਸਕੇਗਾ। ਜੇ ਤੁਸੀਂ ਸਿੱਧਾ ਹੀ ਸਾਈਲੋਜ਼ ਨੂੰ ਖਰੀਦ ਕੇਂਦਰ ਬਣਾ ਦੋਗੇ ਤਾਂ ਮੰਡੀਆਂ ਦੇ ਵਿੱਚ ਆਉਣ ਦੀ ਲੋੜ ਹੀ ਖਤਮ ਹੋ ਜਾਏਗੀ, ਜਿਹਦੇ ਨਾਲ ਮੰਡੀਆਂ ਦਾ ਆਧਾਰ ਵੀ ਖਤਮ ਹੋ ਜਾਏਗਾ, ਉਹ ਯੂਜ਼ਲੈਸ ਹੋ ਜਾਣਗੀਆਂ, ਉਹਨਾਂ ਦੀ ਕੋਈ ਵੀ ਜ਼ਰੂਰਤ ਨਹੀਂ ਰਹਿ ਜਾਏਗੀ ਪੂਰੇ ਖਰੀਦ ਸਿਸਟਮ ਦੇ ਵਿੱਚ, ਜੇ ਸਿੱਧਾ ਸਿੱਧਾ ਸਾਈਲੋਜ਼ ਤੋਂ ਹੀ ਖਰੀਦ ਹੋਏਗੀ, ਇਹ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਕੇਂਦਰ ਦੀ ਇੱਕ ਹੋਰ ਤਜਵੀਜ਼, ਜਿਸ ਵਿੱਚ ਇਹ ਕਿਹਾ ਗਿਆ ਸੀ ਕਿ ਕਮੇਟੀ ਬਣਾਉਣ ਦੀ ਗੱਲ ਕੀਤੀ ਗਈ ਸੀ ਕਿ ਇੱਕ ਕਮੇਟੀ ਬਣਾਈ ਜਾਏਗੀ ਜਿਸ ਵਿੱਚ ਸਾਰੇ ਸੂਬਿਆਂ ਦੇ ਖੇਤੀਬਾੜੀ ਮੰਤਰੀ ਸ਼ਾਮਿਲ ਹੋਣਗੇ, ਇਸ ਦਾ ਵੀ ਵਿਰੋਧ ਕੀਤਾ ਗਿਆ ਹੈ। ਇਹ ਕਿਹਾ ਗਿਆ ਹੈ ਕਿ ਸੂਬਿਆਂ ਦੇ ਹੱਕਾਂ ਤੇ ਡਾਕਾ ਹੈ ਤੇ ਫੈਡਰਲ ਸਟਰਕਚਰ ਦੇ ਸਿਧਾਂਤਾਂ ਦੇ ਬਿਲਕੁਲ ਉਲਟ ਹੈ ਇਹ। ਜਿਸ ਦੇ ਨਾਲ ਹੀ ਖੇਤੀ ਨੀਤੀ ਖਰੜੇ ਵਿੱਚ ਜੋ ਪੰਜਾਬ ਦੀਆਂ ਮੰਡੀਆਂ ਨੂੰ ਅਪ੍ਰਸੰਗਿਤ ਬਣਾਉਣ ਦੇ ਤੇ ਪ੍ਰਾਈਵੇਟ ਮੰਡੀਆਂ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਉੱਤੇ ਵੀ ਪੰਜਾਬ ਸਰਕਾਰ ਨੂੰ ਦਿੱਕਤ ਹੈ, ਆਪੱਤੀ ਹੈ ਤੇ ਉਸ ਨੂੰ ਪੰਜਾਬ ਸਰਕਾਰ ਪ੍ਰਵਾਨ ਨਹੀਂ ਕਰਦੀ। ਨਵੀਂ ਖੇਤੀ ਨੀਤੀ ਵਿੱਚ ਜੋ ਕਿ ਠੇਕਾ ਖੇਤੀ ਨੂੰ ਵੀ ਉਤਸ਼ਾਹਿਤ ਕੀਤੇ ਜਾਣ ਦੀ ਗੱਲ ਕੀਤੀ ਗਈ ਹੈ, ਉਸ ਤੇ ਵੀ ਪੰਜਾਬ ਸਰਕਾਰ ਨੂੰ ਸਖਤ ਇਤਰਾਜ਼ ਹੈ। ਬਰਾਮਦਕਾਰਾਂ ਤੇ ਖੋਦ ਖਰੀਦਦਾਰਾਂ ਨੂੰ ਖੇਤਾਂ ਵਿੱਚੋਂ ਸਿੱਧੀ ਖਰੀਦ ਕਰਨ ਦੇ ਜੋ ਹੱਲਾਸ਼ੇਰੀ ਦਿੱਤੀ ਗਈ ਹੈ ਇਸ ਨਵੀਂ ਖੇਤੀ ਮੰਡੀਕਰਨ ਨੀਤੀ ਦੇ ਵਿੱਚ, ਉਸ ਦਾ ਵੀ ਪੰਜਾਬ ਸਰਕਾਰ ਵੱਲੋਂ ਵਿਰੋਧ ਕੀਤਾ ਗਿਆ ਹੈ, ਉਸ ਉੱਪਰ ਵੀ ਇਤਰਾਜ਼ ਜਤਾਇਆ ਗਿਆ ਹੈ। ਪਹਿਲਾਂ ਵੀ ਸਰਕਾਰ ਤੇ ਵਿਰੋਧੀ ਧਿਰ ਇਸ ਨੀਤੀ ਨੂੰ ਰਿਜੈਕਟ ਕਰ ਚੁੱਕੇ ਨੇ ਤੇ ਇਹ ਵੀ ਕਿਹਾ ਗਿਆ ਹੈ, ਸਾਰੀਆਂ ਧਿਰਾਂ ਵੱਲੋਂ ਹੀ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਜਿਹੜੇ ਤਿੰਨ ਖੇਤੀ ਕਾਨੂੰਨ ਜਿਨ੍ਹਾਂ ਨੂੰ ਵਾਪਸ ਲੈਣ ਲਈ ਮਜਬੂਰ ਕੀਤਾ ਗਿਆ ਸੀ ਇੱਕ ਵੱਡੇ ਕਿਸਾਨ ਅੰਦੋਲਨ ਵੱਲੋਂ, ਉਹਨਾਂ ਨੂੰ ਬੈਕਡੋਰ ਦੇ ਜ਼ਰੀਏ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹੀ ਕਾਨੂੰਨਾਂ ਨੂੰ, ਉਹੀ ਤਜਵੀਜ਼ਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਰਕ ਸਿਰਫ ਇੰਨਾ ਹੈ ਕਿ ਇੱਕ ਦੇਸ਼ ਦੀ ਨੀਤੀ ਬਣਾ ਦਿੱਤੀ ਗਈ ਹੈ ਤੇ ਸੂਬਿਆਂ ਨੂੰ ਭੇਜ ਦਿੱਤੀ ਗਈ ਹੈ ਕਿ ਤੁਸੀਂ ਇਸ ਨੂੰ ਇੰਪਲੀਮੈਂਟ ਕਰੋ, ਤੁਸੀਂ ਇਸ ਨੂੰ ਲਾਗੂ ਕਰੋ। ਸੂਬਾ ਸਰਕਾਰ ਪਹਿਲਾਂ ਵਿਧਾਨ ਸਭਾ ਦਾ ਇੱਕ ਸੈਸ਼ਨ ਬੁਲਾ ਕੇ, ਸਪੈਸ਼ਲ ਸੈਸ਼ਨ ਬੁਲਾ ਕੇ, ਉਸ ਸੈਸ਼ਨ ਦੇ ਵਿੱਚ ਇਸ ਨੀਤੀ ਨੂੰ ਚਰਚਾ ਦੇ ਲਈ, ਉਸ ਤੇ ਚਰਚਾ ਕਰਨੀ ਚਾਹੁੰਦੀ ਸੀ ਤੇ ਇੱਕ ਮਤਾ ਲਿਆਉਣਾ ਚਾਹੁੰਦੀ ਸੀ ਜਿਸ ਵਿੱਚ ਇਸ ਖਰੜੇ ਨੂੰ ਰਿਜੈਕਟ ਕੀਤਾ ਜਾਏ, ਲੇਕਿਨ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਲੀ ਚੋਣਾਂ ਦਾ ਐਲਾਨ ਕਰ ਦਿੱਤੇ ਜਾਣ ਤੋਂ ਬਾਅਦ ਇਸ ਤਜਵੀਜ਼ ਨੂੰ ਫਿਲਹਾਲ ਦੇ ਲਈ ਟਾਲ ਦਿੱਤਾ ਗਿਆ ਹੈ।
ਵੱਖ-ਵੱਖ ਪਾਰਟੀਆਂ ਵੱਲੋਂ ਇੱਕ ਆਲ ਪਾਰਟੀ ਮੀਟਿੰਗ ਸੱਦਣ ਦਾ ਵੀ ਜ਼ਿਕਰ ਹੋਇਆ ਸੀਗਾ ਕਿ ਸਾਰਿਆਂ ਵਿਰੋਧੀ ਪਾਰਟੀਆਂ ਨੂੰ ਬੁਲਾ ਕੇ ਇੱਕ ਆਲ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਹੈ, ਜਿਸ ਵਿੱਚ ਹਰ ਇੱਕ ਪਾਰਟੀ ਦਾ ਇਸ ਖੇਤੀ ਦੀ ਜਿਹੜੀ ਨੀਤੀ ਹੈ, ਮੰਡੀ ਦੀ ਨੀਤੀ ਹੈ, ਮੰਡੀਕਰਨ ਦੀ ਨੀਤੀ ਹੈ, ਉਸ ਉੱਪਰ ਸਟੈਂਡ ਸਾਫ਼ ਹੋ ਜਾਏਗੀ, ਕਿਹੜੀ ਪਾਰਟੀ ਇਸ ਮੰਡੀ ਨੀਤੀ ਨੂੰ ਕਿਸ ਤਰੀਕੇ ਨਾਲ ਦੇਖਦੀ ਹੈ, ਇਹ ਸਾਫ਼ ਹੋ ਜਾਏਗਾ। ਲੇਕਿਨ ਸਰਕਾਰ ਵੱਲੋਂ ਕੋਈ ਆਲ ਪਾਰਟੀ ਮੀਟਿੰਗ ਨਹੀਂ ਸੱਦੀ ਗਈ, ਬਲਕਿ ਜਿੰਨੀਆਂ ਸੰਬੰਧਿਤ ਧਿਰਾਂ ਸੀ, ਜਿਨ੍ਹਾਂ ਦਾ ਇਸ ਨੀਤੀ ਦੇ ਨਾਲ, ਜਿਨ੍ਹਾਂ ਦੇ ਉੱਪਰ ਸਿੱਧਾ ਪ੍ਰਭਾਵ ਪੈਂਦਾ ਸੀ, ਉਹਨਾਂ ਨੂੰ ਬੁਲਾ ਕੇ ਹੀ ਚਰਚਾ ਕੀਤੀ ਗਈ ਹੈ ਤੇ ਚਰਚਾ ਕਰਨ ਤੋਂ ਬਾਅਦ ਆਪਣਾ ਜਵਾਬ ਕੇਂਦਰ ਸਰਕਾਰ ਨੂੰ ਭੇਜ ਦਿੱਤਾ ਗਿਆ ਹੈ। ਇਹ ਵੀ ਕਹਿਣ ਵਾਲੇ ਲੋਕ ਜ਼ਰੂਰ ਕਹਿਣਗੇ ਕਿ ਜੇ ਆਲ ਪਾਰਟੀ ਮੀਟਿੰਗ ਸੱਦ ਲਈ ਜਾਂਦੀ ਤਾਂ ਵੀ ਕਿਸੇ ਦਾ ਕੁਝ ਨੁਕਸਾਨ ਨਹੀਂ ਹੋਣਾ ਸੀ, ਸਗੋਂ ਇੱਕ ਹੋਰ ਪ੍ਰਤੱਖ ਸੂਬੇ ਦਾ ਮੈਸੇਜ ਸਰਕਾਰ ਕੋਲ ਜਾਣਾ ਸੀ ਕਿ ਸਾਰੀਆਂ ਹੀ ਪਾਰਟੀਆਂ ਇਸ ਨੀਤੀ ਦਾ ਵਿਰੋਧ ਕਰਦੀਆਂ ਨੇ ਤੇ ਸਾਰੀਆਂ ਮਿਲ ਕੇ ਇਸ ਨੂੰ ਲਾਗੂ ਨਹੀਂ ਕਰਨਾ ਚਾਹੁੰਦੀਆਂ। ਇਹ ਮੈਸੇਜ ਬੜਾ ਸਟਰੋਂਗ ਮੈਸੇਜ ਕੇਂਦਰ ਨੂੰ ਜਾਣਾ ਸੀ, ਲੇਕਿਨ ਸਰਕਾਰ ਨੇ ਇਸ ਪੋਲਿਟਿਕਸ ਨੂੰ ਅਲੱਗ ਰੱਖ ਕੇ ਇਸ ਨੂੰ ਸਿਰਫ ਕਿਸਾਨਾਂ ਦਾ ਮੁੱਦਾ ਹੀ ਬਣਾਇਆ ਗਿਆ ਹੈ। ਜਿਹੜੇ ਕਿਸਾਨ ਯੂਨੀਅਨ ਦੇ ਨੇਤਾ ਸੀ, ਸਾਰੀਆਂ ਜਥੇਬੰਦੀਆਂ ਦੇ ਨੇਤਾਵਾਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਉਹਨਾਂ ਦੇ ਵਿਚਾਰ ਲੈ ਕੇ, ਚਰਚਾ ਕਰਕੇ ਫਿਰ ਹੀ ਇਸ ਜਵਾਬ ਨੂੰ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਹੈ। ਜੋ ਜੋ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਪ੍ਰੋਵੀਜ਼ਨਸ ਰੱਖੇ ਗਏ ਸੀ, ਚਾਹੇ ਉਹ ਪ੍ਰਾਈਵੇਟ ਮੰਡੀਆਂ ਨੂੰ ਉਤਸ਼ਾਹਿਤ ਕਰਨਾ, ਸਾਈਲੋਜ਼ ਨੂੰ ਖਰੀਦ ਪੁਆਇੰਟ ਬਣਾਉਣਾ, ਚਾਹੇ ਉਹ ਕੰਟਰੈਕਟ ਫਾਰਮਿੰਗ ਹੋਵੇ, ਇਹ ਸਾਰੀਆਂ ਚੀਜ਼ਾਂ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਖਰੜੇ ਦੇ ਵਿੱਚ ਪੇਸ਼ ਕੀਤੀਆਂ ਗਈਆਂ ਸੀ, ਜਿਨ੍ਹਾਂ ਨੂੰ ਕਿ ਪੰਜਾਬ ਸਰਕਾਰ ਵੱਲੋਂ ਰੱਦ ਕਰ ਦਿੱਤਾ ਗਿਆ ਹੈ। ਲੇਕਿਨ ਪ੍ਰੋਬਲਮ, ਸਮੱਸਿਆ ਇਸ ਦੇ ਨਾਲ ਖਤਮ ਨਹੀਂ ਹੋ ਜਾਂਦੀ, ਉਹਦਾ ਹੱਲ ਨਹੀਂ ਮਿਲ ਜਾਂਦਾ। ਤੁਸੀਂ ਕੇਂਦਰ ਦੀ ਨੀਤੀ ਰੱਦ ਕਰ ਦਿੱਤੀ ਹੈ, ਲੇਕਿਨ ਤੁਹਾਡੀ ਆਪਣੀ ਨੀਤੀ ਨੂੰ ਲਾਗੂ ਕਰਨ ਦੇ ਲਈ ਜੋ ਰਿਸੋਰਸਸ ਚਾਹੀਦੇ ਨੇ, ਕੀ ਉਹ ਪੰਜਾਬ ਸਰਕਾਰ ਕੋਲ ਹੈਗੇ ਨੇ? ਹਰਿਆਣਾ ਸਰਕਾਰ ਬਾਰ-ਬਾਰ ਇਸ MSP ਦੇ ਕ੍ਰਾਈਸਿਸ ਤੋਂ ਕਿਵੇਂ ਬਚ ਜਾਂਦੀ ਹੈ? ਉਹ ਇਸੇ ਲਈ ਬਚ ਜਾਂਦੀ ਹੈ ਕਿ ਉਹਨਾਂ ਕੋਲ ਓਨਾ ਪੈਸਾ ਹੈ ਜਿਸ ਨਾਲ ਉਹ MSP ਦਾ ਤੇ ਜਿਸ ਭਾਅ ਦੇ ਉੱਤੇ ਕਿਸਾਨ ਫਸਲਾਂ ਵੇਚ ਰਹੇ ਨੇ, ਉਹਦਾ ਜਿਹੜਾ ਫਰਕ ਹੈ, ਉਹ ਡਿਫਰੈਂਸ ਨੂੰ ਉਹ ਦੇਣ ਦੀ ਯੋਜਨਾ ਲਾਗੂ ਕਰ ਚੁੱਕੀ ਹੈ। 100% ਉਹ ਦੇ ਰਹੀ ਹੈ, 100% ਮੁਸ਼ਕਿਲ ਹੱਲ ਹੋ ਗਈ ਹੈ, ਇਹ ਨਹੀਂ ਕਿਹਾ ਜਾ ਸਕਦਾ, ਲੇਕਿਨ ਉਹਨਾਂ ਕੋਲ ਕਹਿਣ ਨੂੰ, ਦੱਸਣ ਨੂੰ ਕੁਝ ਹੈ ਕਿ ਹਾਂ, ਅਸੀਂ ਕਿਸਾਨਾਂ ਦੇ ਲਈ ਆਹ ਕਦਮ ਚੱਕ ਰਹੇ ਹਾਂ, ਅਸੀਂ ਜੋ ਫਰਕ ਹੈ MSP ਦਾ ਤੇ ਜਿਸ ਭਾਅ ਦੇ ਉੱਤੇ ਉਹ ਬਾਜ਼ਾਰ ਦੇ ਵਿੱਚ ਫਸਲ ਵੇਚ ਰਹੇ ਨੇ, ਉਹ ਅਸੀਂ ਤਾਰ ਰਹੇ ਹਾਂ, ਉਹ ਅਸੀਂ ਚੁਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਨਾਲ ਨਾਰਾਜ਼ਗੀ ਘਟ ਜਾਂਦੀ ਹੈ। ਪੰਜਾਬ ਸਰਕਾਰ ਕੋਲ ਓਨੇ ਵਿੱਤੀ ਰਿਸੋਰਸ ਹੀ ਨਹੀਂ ਹਨ, ਉਹ ਪੈਸਾ ਹੀ ਨਹੀਂ ਹੈ ਜਿਹਦੇ ਨਾਲ ਉਹ MSP ਦਾ ਜਿਹੜਾ ਫਰਕ ਹੈ ਉਹ ਦੇਣ ਦੀ ਗੱਲ ਕਰ ਸਕੇ। ਹਾਲਾਂਕਿ ਮੂੰਗੀ ਦੇ ਉੱਤੇ ਪਿਛਲੇ ਸਾਲ MSP Punjab ਸਰਕਾਰ ਵੱਲੋਂ ਅਨਾਉਂਸ ਕੀਤੀ ਗਈ ਸੀ, ਲੇਕਿਨ ਕੋਈ ਬਹੁਤੇ ਵੱਡੇ ਪੱਧਰ ਦੇ ਉੱਤੇ ਉਹਦਾ ਬਦਲ ਜ਼ਮੀਨ ਦੇ ਉੱਤੇ ਨਹੀਂ ਦਿਖਿਆ।
ਲਗਾਤਾਰ ਪਿਛਲੀਆਂ ਸਰਕਾਰਾਂ ਵੱਲੋਂ ਜੋ ਪੈਸੇ ਦੀ ਦੁਰਵਰਤੋਂ ਕੀਤੀ ਗਈ, ਸਰਕਾਰੀ ਪੈਸੇ ਨੂੰ ਉਡਾਇਆ ਗਿਆ, ਉਜਾੜਿਆ ਗਿਆ, ਹੱਦਾਂ ਤੋਂ ਪਾਰ ਜਾ ਕੇ ਬੇਹਿਸਾਬਾ ਲੋਨ ਲਿਆ ਗਿਆ, ਕਰਜ਼ਾ ਲਿਆ ਗਿਆ, ਜਿਹੜਾ ਕਿ ਹੁਣ 4 ਲੱਖ ਕਰੋੜ ਦੇ ਆਸ-ਪਾਸ ਪਹੁੰਚ ਗਿਆ ਹੈ। ਉਹ ਕਰਜ਼ਾ ਸਾਨੂੰ ਜਿਹੜੇ ਕਿਸਾਨਾਂ ਦੀ ਭਲਾਈ ਦੇ ਲਈ ਜਾਂ ਆਮ ਨਾਗਰਿਕਾਂ ਦੀ ਭਲਾਈ ਦੇ ਲਈ ਕੋਈ ਕਦਮ ਵੀ ਚੱਕਣ ਦੀ ਇਜਾਜ਼ਤ ਹੀ ਨਹੀਂ ਦਿੰਦਾ। ਲੋੜ ਹੈ ਕਿ ਆਪਾਂ ਜ਼ਿੰਮੇਵਾਰੀ ਨਾਲ ਪੈਸੇ ਦੀ ਵਰਤੋਂ ਕਰੀਏ ਤਾਂ ਸਾਰੇ ਹੱਲ ਲੱਭ ਸਕਦੇ ਨੇ, ਫਿਰ ਤੁਸੀਂ ਕੇਂਦਰ ਸਰਕਾਰ ਨੂੰ ਵੀ ਠੇਂਗਾ ਦਿਖਾ ਸਕਦੇ ਹੋ। ਹੁਣ ਹਾਲਾਤ ਇਹ ਨੇ ਕਿ ਇਸੇ RDF ਤੇ MDF ਦਾ ਰੌਲਾ ਕੇਂਦਰ ਸਰਕਾਰ ਨਾਲ ਪਹਿਲਾਂ ਹੀ ਚੱਲ ਰਿਹਾ ਹੈ। 10,000 ਕਰੋੜ ਦੇ ਕਰੀਬ ਦੇ ਫੰਡ ਕੇਂਦਰ ਸਰਕਾਰ ਰੋਕ ਕੇ ਬੈਠਾ ਹੈ, ਜਾਰੀ ਨਹੀਂ ਕਰ ਰਿਹਾ। ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਲੇਕਿਨ ਉਹ ਲੰਬਾ ਖਿੱਚ ਰਿਹਾ ਹੈ। ਉਦੋਂ ਤੱਕ ਪੈਸਾ ਰੁਕਿਆ ਹੋਇਆ ਹੈ, ਪੈਸਾ ਆ ਨਹੀਂ ਰਿਹਾ, ਜਿਹਦੇ ਕਰਕੇ ਪੰਜਾਬ ਸਰਕਾਰ ਦੇ ਹੱਥ ਬੰਨ੍ਹੇ ਹੋਏ। ਜੇ ਤੁਸੀਂ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ, ਜੇ ਤੁਸੀਂ ਪੈਸੇ ਦੇ ਲਈ ਪੱਖ ਤੋਂ ਆਤਮ ਨਿਰਭਰ ਹੋ, ਤਾਂ ਸਰਕਾਰਾਂ ਕੇਂਦਰ ਸਰਕਾਰ ਵੱਲ ਝਾਕਣ ਦੇ ਲਈ ਮਜਬੂਰ ਨਹੀਂ ਹੋਣਗੀਆਂ, ਉਹ ਆਪਣੀਆਂ ਨੀਤੀਆਂ ਖੁਦ ਲਾਗੂ ਕਰ ਸਕਦੀਆਂ। ਲੇਕਿਨ ਜੇ ਤੁਹਾਡੇ ਪੱਲੇ ਪੈਸਾ ਹੀ ਨਹੀਂ ਹੈ, ਫਿਰ ਤੁਸੀਂ ਜਿੰਨਾ ਮਰਜ਼ੀ ਇਹ ਚਿੱਠੀਆਂ ਲਿਖ ਕੇ ਰਿਜੈਕਟ ਕਰੀ ਚਲੋ, ਤੁਹਾਡੇ ਕੋਲ ਹੋਰ ਕੋਈ ਹੱਲ ਹੀ ਨਹੀਂ ਹੈ, ਬਦਲ ਹੀ ਨਹੀਂ ਹੈ ਕਿ ਤੁਸੀਂ ਆਪਣਾ ਅਲੱਗ ਤੋਂ ਜਾ ਕੇ ਕੋਈ ਨੀਤੀ ਬਣਾ ਕੇ ਲਾਗੂ ਕਰ ਸਕੋ। ਇਹ ਜ਼ਮੀਨੀ ਹਕੀਕਤ ਹੈ, ਜਿਹੜਾ ਸਰਕਾਰ ਨੂੰ ਵੀ ਸਮਝਣਾ ਪਏਗਾ ਤੇ ਕਿਸਾਨਾਂ ਨੂੰ ਵੀ ਸਮਝਣਾ ਪਏਗਾ। ਲੋੜ ਇਹ ਹੈ ਕਿ ਕੇਂਦਰ ਸਰਕਾਰ ਨੂੰ ਬਿਠਾ ਕੇ ਕੋਈ ਇਸ ਤਰ੍ਹਾਂ ਦਾ ਹੱਲ, ਮਿਡਲ ਪਾਥ ਲੱਭਿਆ ਜਾਵੇ, ਜਿਹਦੇ ਨਾਲ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਕਿਸਾਨਾਂ ਦੀ ਆਰਥਿਕਤਾ ਦੇ ਉੱਤੇ ਸੱਟ ਨਾ ਵੱਜੇ। ਇਹੀ ਸਮੇਂ ਦੀ ਲੋੜ ਹੈ, ਇਹੀ ਪੰਜਾਬ ਸਰਕਾਰ ਨੂੰ ਤੇ ਸਾਡੀਆਂ ਵਿਰੋਧੀ ਧਿਰਾਂ ਨੂੰ ਕਰਨ ਦੀ ਲੋੜ ਹੈ ਕਿ ਕੋਈ ਪਰਮਾਨੈਂਟ ਇਸ ਤਰ੍ਹਾਂ ਦਾ ਹੱਲ ਕੱਢਿਆ ਜਾਵੇ ਜਿਹਦੇ ਨਾਲ ਕਿਸਾਨਾਂ ਦੀ ਆਮਦਨ ਜਿਹੜੀ ਹੈ ਉਹ ਬਰਕਰਾਰ ਰਹਿ ਸਕੇ, ਉਹ ਵੱਧ ਸਕੇ, ਤਾਂ ਕਿ ਉਹਨਾਂ ਦੀ ਆਰਥਿਕ ਖੁਸ਼ਹਾਲੀ ਆ ਸਕੇ। ਜੇ ਕਿਸਾਨਾਂ ਨੂੰ ਆਰਥਿਕ ਖੁਸ਼ਹਾਲੀ ਆਏਗੀ ਤਾਂ ਉਹਦੇ ਨਾਲ ਸੂਬੇ ਦੀ ਵੀ ਤਰੱਕੀ ਹੋਏਗੀ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਲੇਕਿਨ ਬਿਨਾਂ ਪੈਸੇ ਤੋਂ ਇਹ ਸਭ ਕੁਝ ਕਰ ਪਾਉਣਾ ਸੰਭਵ ਨਹੀਂ ਹੈ। ਬਿਆਨਬਾਜ਼ੀਆਂ ਹੋ ਸਕਦੀਆਂ ਨੇ, ਪੋਲੀਟੀਕਲ ਪੋਸਚਰਿੰਗ ਹੋ ਸਕਦੀ ਹੈ, ਲੇਕਿਨ ਕੋਈ ਸਥਾਈ ਹੱਲ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਲੱਭੇਗਾ। ਜਦੋਂ ਤੱਕ ਅਸੀਂ ਆਪਣੇ ਵਿੱਤੀ ਹਾਲਾਤਾਂ ਨੂੰ ਸੁਧਾਰ ਨਹੀਂ ਸਕਦੇ, ਉਹਨਾਂ ਨੂੰ ਮਜ਼ਬੂਤ ਨਹੀਂ ਬਣਾਉਂਦੇ, ਉਦੋਂ ਤੱਕ ਇਹ ਲੜਾਈਆਂ ਇਸ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ। ਕੋਈ ਨਾ ਕੋਈ ਆ ਕੇ ਤੁਹਾਡੀ ਬਾਂਹ ਮਰੋੜਦਾ ਰਹੇਗਾ, ਇਸ ਦਾ ਹੋਰ ਕੋਈ ਬਚਾਅ ਨਹੀਂ ਹੈ। ਆਪਣੇ ਆਪ ਨੂੰ ਆਰਥਿਕ ਤੌਰ ਤੇ ਜਿਹੜਾ ਸਟਰੋਂਗ ਕਰਨਾ ਹੈ, ਮਜ਼ਬੂਤ ਕਰਨਾ ਹੈ, ਉਹੀ ਇੱਕੋ ਇੱਕ ਹੱਲ ਹੈ ਜਿਸ ਨਾਲ ਇਹ ਸਾਰੀਆਂ ਸਮੱਸਿਆ ਨੂੰ ਨਜਿੱਠਿਆ ਜਾ ਸਕਦਾ ਹੈ। ਉਮੀਦ ਹੈ ਕਿ ਤੁਸੀਂ ਇਹਨਾਂ ਵਿਚਾਰਾਂ ਦੇ ਨਾਲ ਸਹਿਮਤ ਹੋਵੋਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।